ਅਮਰੀਕਾ ਦੇ ਸ਼ਹਿਰ ਟੈਨੇਸੀ ਵਿੱਚ ਇੱਕ ਛੋਟਾ ਜਹਾਜ਼ ਦੁਰਘਟਨਾ ਦਾ ਸ਼ਿਕਾਰ ਹੋ ਗਿਆ, ਜਿਸ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਜਦਕਿ ਦੋ ਹੋਰ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਐਂਕਲ ਇੰਜਣ ਜਹਾਜ਼ ਕਾਲੇਜਡੇਲ ਹਵਾਈ ਅੱਡੇ ਤੇ ਦੁਪਹਿਰ ਨੂੰ ਕਰੀਬ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਹਾਦਸੇ ਦਾ ਸ਼ਿਕਾਰ ਹੋ ਗਿਆ। ਬੰਗਲਾਦੇਸ਼ ਵਿੱਚ ਘੱਟ ਗਿਣਤੀਆਂ ਤੇ ਧਰਮ ਨਿਰਪੱਖ ਲੇਖਕਾਂ ਤੇ ਹੋ ਰਹੇ ਹਮਲਿਆਂ ਨੂੰ ਰੋਕਣ ਲਈ ਦੇਸ਼ ਭਰ ਵਿੱਚ I S ਦੇ ਅੱਤਵਾਦੀਆਂ ਦੇ ਸੈਂਤੀ ਸ਼ੱਕੀਆਂ ਅਤੇ ਤਿੰਨ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਹਰ ਹਤਿਆਰੇ ਨੂੰ ਫੜਨ ਦੀ ਸਹੁੰ ਚੁੱਕੀ ਹੈ। ਪ੍ਰਧਾਨ ਮੰਤਰੀ ਨੇ ਆਪਣੀ ਜਨਰਲ ਲੀਗ ਪਾਰਟੀ ਦੀ ਇੱਕ ਬੈਠਕ ਵਿੱਚ ਕਿਹਾ ਕਿ ਪੁਲਿਸ ਹਿੰਸਾ ਨੂੰ ਉਖਾੜ ਦੇਵੇਗੀ। ਅੱਤਵਾਦੀ ਬੰਗਲਾਦੇਸ਼ 'ਚ ਕਿਤੇ ਵੀ ਹੋਣ, ਕੋਈ ਬਚ ਨਹੀਂ ਸਕੇਗਾ। ਦੱਖਣੀ ਪੱਛਮੀ ਚੀਨ ਦੇ ਸਿਚੁਆਨ ਪ੍ਰਾਂਤ 'ਚ ਵਾਪਰੇ ਕਿਸ਼ਤੀ ਹਾਦਸੇ 'ਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਜਦਕਿ ਇੱਕ ਵਿਅਕਤੀ ਅਜੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ। ਚੀਨ ਦੀ ਸਰਕਾਰੀ ਨਿਊਜ਼ ਏਜੰਸੀ ਮੁਤਾਬਕ ਬਚਾਅ ਕਰਮਚਾਰੀ ਲਾਪਤਾ ਵਿਅਕਤੀ ਦੀ ਤਲਾਸ਼ ਕਰ ਰਹੇ ਨੇ, ਪਰ ਹਾਲੇ ਤੱਕ ਉਸ ਦਾ ਕੋਈ ਪਤਾ ਨਹੀਂ ਲੱਗ ਸਕਿਆ। ਮਹਾਰਾਣੀ ਐਲਿਜ਼ਾਬੈਥ ਨੇ ਆਪਣੀ ਸਾਲਾਨਾ ਜਨਮਦਿਨ ਸੂਚੀ 'ਚ ਭਾਰਤੀ ਮੂਲ ਦੇ ਕਈ ਡਾਕਟਰਾਂ, ਚੈਰਿਟੀ ਵਰਕਰਾਂ, ਸੰਗੀਤਕਾਰਾਂ ਤੇ ਸਨਅਤਕਾਰੀ ਸਮੇਤ ਸੈਂਕੜੇ ਲੋਕਾਂ ਦਾ ਸਨਮਾਨ ਕੀਤਾ ਹੈ। ਦੇਸ਼ ਦੀ ਸੇਵਾ ਲਈ ਮਹਾਰਾਣੀ ਦੇ ਜਨਮਦਿਨ ਪੁਰਸਕਾਰ ਤਹਿਤ ਸੈਲੀਬ੍ਰਿਟੀ, ਖੇਡ, ਸੰਸਕ੍ਰਿਤੀ, ਵਿਗਿਆਨ, ਰਾਜਨੀਤੀ ਤੇ ਪਰਉਪਕਾਰ ਦੇ ਖੇਤਰ 'ਚ ਕੁੱਲ ਗਿਆਰਾਂ ਸੌ ਉਣੰਜਾ ਲੋਕਾਂ ਦੀ ਪਛਾਣ ਕੀਤੀ ਗਈ ਹੈ। ਅਫਗਾਨਿਸਤਾਨ ਵਿੱਚ ਅਪਾਹਜਾਂ ਨੂੰ ਉਕਸਾਉਣ ਤੇ ਅੱਗੇ ਵਧਾਉਣ ਦੀ ਇੱਕ ਉਦਾਹਰਨ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਅਸ਼ਾਂਤ ਉਰੁਜਗਨ ਸੂਬੇ ਵਿੱਚ ਇੱਕ ਅੰਨ੍ਹੇ ਪੁਲਿਸ ਅਧਿਕਾਰੀ ਨੂੰ ਜ਼ਿਲ੍ਹਾ ਪੁਲਿਸ ਦਾ ਕਮਾਂਡਰ ਨਿਯੁਕਤ ਕੀਤਾ ਗਿਆ ਹੈ। ਮਹਿਮੂਦ ਤਾਲਿਬਾਨ ਦੇ ਕੱਟੜ ਦੁਸ਼ਮਣ ਹਨ। ਤਾਲਿਬਾਨ ਅੱਤਵਾਦੀਆਂ ਦੇ ਧਮਾਕਿਆਂ ਦੇ ਚੱਲਦੇ ਉਹਨਾਂ ਨੇ ਆਪਣੀਆਂ ਅੱਖਾਂ ਗਵਾ ਦਿੱਤੀਆਂ ਸਨ। ਅੰਮ੍ਰਿਤ ਸਾਗਰ ਫਾਊਂਡੇਸ਼ਨ ਵੱਲੋਂ ਕੈਲਗਰੀ ਦੇ ਜੈਂਟੀ ਸੈਂਟਰ 'ਚ ਸਾਲਾਨਾ ਦੂਜਾ ਸੀਨੀਅਰ ਸਪੋਰਟਸ ਡੇ ਮਨਾਇਆ ਗਿਆ, ਜਿਸ 'ਚ ਸੱਠ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਸੌ ਦੇ ਕਰੀਬ ਬਜ਼ੁਰਗਾਂ ਨੇ ਭਾਗ ਲਿਆ। ਇਸ ਸਪੋਰਟਸ ਡੇ 'ਚ ਬਜ਼ੁਰਗਾਂ ਦੀ ਉਮਰ ਦੇ ਹਿਸਾਬ ਨਾਲ ਨਿੱਕੀਆਂ ਨਿੱਕੀਆਂ ਮਨੋਰੰਜਕ ਖੇਡਾਂ ਸ਼ਾਮਲ ਸਨ। ਇਹਨਾਂ 'ਚੋਂ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਆਉਣ ਵਾਲੇ ਹਰੇਕ ਬਜ਼ੁਰਗ ਨੂੰ ਮੈਡਲ ਅਤੇ ਸਰਟੀਫਿਕੇਟ ਦਿੱਤਾ ਗਿਆ। ਵਾਤਾਵਰਣ 'ਚ ਹੋ ਰਹੇ ਬਦਲਾਅ ਦੇ ਮੱਦੇਨਜ਼ਰ ਆਈਸਲੈਂਡ ਨੇ ਇੱਕ ਵੱਡਾ ਕਦਮ ਚੁੱਕਿਆ। ਵਿਗਿਆਨੀਆਂ ਨੇ ਵਾਤਾਵਰਣ ਗਰਮ ਕਰਨ ਲਈ ਜ਼ਿੰਮੇਵਾਰ ਗੈਸ ਕਾਰਬਨ ਡਾਈਆਕਸਾਈਡ ਨੂੰ ਪੱਥਰ ਵਿੱਚ ਬਦਲ ਦਿੱਤਾ ਹੈ। ਦੋ ਸਾਲ ਦੀ ਇਸ ਯੋਜਨਾ ਨੂੰ ਕਾਰਬਨ ਫਿਕਸ ਦਾ ਨਾਂ ਦਿੱਤਾ ਗਿਆ ਹੈ। ਆਸ ਹੈ ਕਿ ਇਸ ਨਾਲ ਇਨਸਾਨਾਂ ਵੱਲੋਂ ਪੈਦਾ ਕੀਤੀ ਗਈ ਗਲੋਬਲ ਵਾਰਮਿੰਗ ਨਾਲ ਲੜਨ ਲਈ ਨਵਾਂ ਹਥਿਆਰ ਮਿਲ ਗਿਆ ਹੈ। ਮਾਨਚੈਸਟਰ 'ਚ ਭਾਰਤੀ ਮੂਲ ਦਾ ਇੱਕ ਵਿਅਕਤੀ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਸ ਨੂੰ ਉਸ ਦੀ ਸਥਾਨਕ ਕੌਂਸਲ ਤੋਂ ਚਿੱਠੀ ਹਾਸਲ ਹੋਈ, ਜਿਸ 'ਚ ਉਸ ਦੇ ਦੇਹਾਂਤ ਤੇ ਦੁੱਖ ਪ੍ਰਗਟਾਇਆ ਗਿਆ ਸੀ। ਮਦਨ ਲਾਲ ਖੋਸਲਾ ਨੂੰ ਇਸ ਦੇ ਬਾਅਦ ਇੱਕ ਨੌਕਰੀ ਕੇਂਦਰ 'ਚ ਆਪਣੇ ਪਾਸਪੋਰਟ ਨਾਲ ਸੰਪਰਕ ਕਰਨਾ ਪਿਆ ਤਾਂ ਕਿ ਉਹ ਇਹ ਸਾਬਤ ਕਰ ਸਕੇ ਕਿ ਉਹ ਹਾਲੇ ਵੀ ਜ਼ਿੰਦਾ ਹੈ। ਕੌਂਸਲ ਨੇ ਦਾਅਵਾ ਕੀਤਾ ਹੈ ਕਿ ਗਲਤੀ ਬ੍ਰਿਟੇਨ ਦੇ ਕਾਰਜ ਅਤੇ ਪੈਨਸ਼ਨ ਵਿਭਾਗ ਦੇ ਚੱਲਦਿਆਂ ਹੋਈ ਹੈ। ਆਸਟ੍ਰੇਲੀਆ 'ਚ ਹੋਣ ਵਾਲੇ ਪਹਿਲੇ ਵਿਰਾਸਤ ਕੌਮਾਂਤਰੀ ਪੰਜਾਬੀ ਫਿਲਮ ਫੈਸਟੀਵਲ ਦਾ ਆਗਾਜ਼ ਲੰਮੀ ਹੇਕ ਵਾਲੀ ਪੰਜਾਬ ਦੀ ਉੱਘੀ ਗਾਇਕਾ ਗੁਰਮੀਤ ਬਾਵਾ ਆਪਣੀ ਜੁਗਨੀ ਨਾਲ ਕਰੇਗੀ। ਇਹ ਫੈਸਟੀਵਲ ਗਿਆਰਾਂ ਤੋਂ ਤੇਰਾਂ ਅਗਸਤ ਤੱਕ ਮੈਲਬੌਰਨ ਦੇ ਵਿੱਚ ਵੱਡੀ ਸਮਰੱਥਾ ਵਾਲੇ ਕਨਵੈਨਸ਼ਨ ਸੈਂਟਰ ਦੇ ਹਾਲ 'ਚ ਹੋਵੇਗਾ। ਇਸ ਫੈਸਟੀਵਲ ਦੀ ਮੇਜ਼ਬਾਨੀ ਬੀਨੂ ਢਿੱਲੋਂ ਕਰਨਗੇ। ਅਮਰੀਕਾ ਨੇ ਪਾਕਿਸਤਾਨ ਨੂੰ ਸਲਾਹ ਦਿੱਤੀ ਹੈ ਕਿ ਉਹ ਅਠਤਾਲੀ ਦੇਸ਼ਾਂ ਵਾਲੇ ਪਰਮਾਣੂ ਸਪਲਾਈਕਰਤਾ ਸਮੂਹ ਵਿੱਚ ਸ਼ਾਮਲ ਹੋਣ ਲਈ ਮੈਂਬਰ ਦੇਸ਼ਾਂ ਨੂੰ ਵੱਖਰੀ ਵੱਖਰੀ ਅਪੀਲ ਕਰਨ ਦੀ ਜਗ੍ਹਾ ਸਮੂਹ ਸਾਹਮਣੇ ਆਪਣਾ ਪੱਖ ਰੱਖੇ। ਇਸ ਹਫ਼ਤੇ ਦੇ ਸ਼ੁਰੂ ਵਿੱਚ ਪਾਕਿਸਤਾਨ ਨੇ ਅਮਰੀਕੀ ਅਧਿਕਾਰੀਆਂ ਨੂੰ ਪੱਤਰ ਲਿਖ ਕੇ ਪਰਮਾਣੂ ਸਪਲਾਈਕਰਤਾ ਸਮੂਹ 'ਚ ਸ਼ਾਮਲ ਹੋਣ ਲਈ ਸਮਰਥਨ ਮੰਗਿਆ ਸੀ।
ਭਾਰਤੀ ਸੁਰੱਖਿਆ ਏਜੰਸੀਆਂ ਦੇ ਨਿਸ਼ਾਨੇ ਤੇ ਹੁਣ ਉਹ ਮਹਿਲਾ ਹੈ ਜੋ ਲਗਾਤਾਰ ਭਾਰਤੀ ਨੌਜਵਾਨਾਂ ਨੂੰ ਖੂੰਖਾਰ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਵਿੱਚ ਭਰਤੀ ਕਰਦੀ ਹੈ ਅਤੇ ਉਹਨਾਂ ਨੂੰ ਇੱਥੋਂ I S ਦੇ ਗੜ੍ਹ ਸੀਰੀਆ ਵਿੱਚ ਭੇਜਣ ਦਾ ਕੰਮ ਕਰਦੀ ਹੈ। ਕ੍ਰੇਨ ਆਇਸ਼ਾ ਹਮੀਡਨ ਨਾਮ ਦੀ ਇਹ ਮਹਿਲਾ ਫਿਲੀਪੀਨਸ ਦੀ ਰਹਿਣ ਵਾਲੀ ਹੈ, ਜੋ ਹੁਣ ਤੱਕ ਕਈ ਨੌਜਵਾਨਾਂ ਨੂੰ ਉਹਨਾਂ ਦੀ ਯਾਤਰਾ ਦਾ ਇੰਤਜ਼ਾਮ ਕਰ I S ਦੇ ਦਲਦਲ ਵਿੱਚ ਭੇਜ ਚੁੱਕੀ ਹੈ।